ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਪੰਜਾਬ ਦੀ ਮਾਂ ਖੇਡ ਕਬੱਡੀ ਦੇ ਬਾਰੇ, ਜਾਂ ਫਿਰ ਇਹ ਕਹਿ ਲਈਏ ਕਿ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਾਂਗੇ ਕਿ ਜਿਹੜੀ ਸਰਕਲ ਸਟਾਈਲ ਕਬੱਡੀ ਹੈ ਜਾਂ ਫਿਰ ਜਿਸ ਨੂੰ ਪੰਜਾਬ ਦੀ ਮਾਂ ਖੇਡ ਕਿਹਾ ਜਾਂਦਾ ਹੈ, ਉਸ ਦਾ ਕੀ ਇਤਿਹਾਸ ਹੈ, ਉਸ ਨੂੰ ਕਿਹੜੇ-ਕਿਹੜੇ ਨਾਮਾਂ ਦੇ ਨਾਲ ਜਾਣਿਆ ਜਾਂਦਾ ਹੈ ਅਤੇ ਕਦੋਂ ਤੇ ਕਿੱਥੇ-ਕਿੱਥੇ ਇਸ ਦੇ ਮੁਕਾਬਲੇ ਕਰਵਾਏ ਗਏ ਸਨ। ਸਰਕਲ ਸਟਾਈਲ ਕਬੱਡੀ ਪੰਜਾਬ ਅਤੇ ਲਹਿੰਦੇ ਪੰਜਾਬ ਅਤੇ ਹਰਿਆਣੇ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਇੱਕ ਸੱਭਿਆਚਾਰਕ ਦਾ ਹਿੱਸਾ ਮੰਨੀ ਜਾਂਦੀ ਹੈ। ਇਹ ਕਹਿ ਲਈਏ ਕਿ ਪੰਜਾਬ ਦੇ ਜਾਂ ਫਿਰ ਇਹਨਾਂ ਇਲਾਕਿਆਂ ਦੇ ਹਰ ਇੱਕ ਪਿੰਡ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਕਰਵਾਏ ਜਾਂਦੇ ਹਨ। ਜੇ ਗੱਲ ਕਰੀਏ ਆਪਾਂ ਇਸ ਦੇ ਇਤਿਹਾਸ ਦੀ, ਤਾਂ ਇਹ ਖੇਡ ਪੰਜਾਬ ਦੇ ਪਿੰਡਾਂ ਦੇ ਵਿੱਚ ਕਾਫੀ ਪੁਰਾਣੇ ਸਮਿਆਂ ਤੋਂ ਮਕਬੂਲ ਹੈ, ਜਾਂ ਫਿਰ ਇਹ ਕਹਿ ਲਈਏ ਕਿ ਬਹੁਤ ਹੀ ਉੱਚੇ ਲੰਬੇ ਕੱਦ ਦੇ ਯੋਧਿਆਂ, ਉਹਨਾਂ ਦੀ ਚੁਸਤੀ ਫੁਰਤੀ ਦਾ ਪ੍ਰਦਰਸ਼ਨ ਕਰਨ ਦੇ ਲਈ ਕਬੱਡੀ ਨਾਮ ਦੀ ਸਰਕਲ ਸਟਾਈਲ ਕਬੱਡੀ ਇੱਕ ਗੇਮ ਖੇਡੀ ਜਾਂਦੀ ਹੈ। ਜੇ ਗੱਲ ਕਰੀਏ 1920 ਤੋਂ ਲੈ ਕੇ 1930 ਦੇ ਦਹਾਕਿਆਂ ਦੇ ਵਿੱਚ ਇਸ ਦੇ ਕਾਫੀ ਪਿੰਡ ਪੱਧਰੀ ਟੂਰਨਾਮੈਂਟ ਕਰਵਾਏ ਗਏ ਸਨ ਅਤੇ 1950 ਦੇ ਵਿੱਚ ਇਸ ਨੂੰ ਦਿੱਲੀ ਲੈਵਲ ਤੇ ਜਾਂ ਫਿਰ ਇਹ ਕਹਿ ਲਈਏ ਕਿ ਕੌਮਾਂਤਰੀ ਲੈਵਲ ਤੇ ਇਸ ਦਾ ਬਹੁਤ ਵੱਡਾ ਟੂਰਨਾਮੈਂਟ ਕਰਵਾਇਆ ਗਿਆ ਸੀ ਅਤੇ ਇਸ ਕਬੱਡੀ ਨੂੰ ਓਲੰਪਿਕ ਦੇ ਵਿੱਚ ਲੈ ਕੇ ਆਉਣ ਦੀ ਵੀ ਗੱਲ ਕਹੀ ਗਈ ਸੀ। ਇਤਿਹਾਸਕਾਰ ਦੱਸਦੇ ਹਨ ਕਿ ਕਬੱਡੀ ਦਾ ਸਾਰਿਆਂ ਨਾਲੋਂ ਪਹਿਲਾ ਕੌਮੀ ਕੌਮਾਂਤਰੀ ਲੈਵਲ ਦਾ ਜਿਹੜਾ ਕਿ ਟੂਰਨਾਮੈਂਟ ਸੀ, ਉਹ 1950 ਦੇ ਵਿੱਚ ਖੇਡਿਆ ਗਿਆ ਸੀ। ਤਾਂ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੀ ਪੰਜਾਬ ਦੀ ਮਾਂ ਖੇਡ ਕਬੱਡੀ ਆ ਜਾਂ ਅੱਜ ਕੱਲ੍ਹ ਜਿਹੜੀ ਆਪਾਂ ਕਬੱਡੀ ਨੂੰ ਇੰਟਰਨੈਟ ਦੇ ਉੱਪਰ ਦੇਖਦੇ ਹਾਂ, ਉਹ ਕਬੱਡੀ ਬਹੁਤ ਹੀ ਪੁਰਾਣੀ ਹੈ, ਜਾਂ ਇਹ ਕਹਿ ਲਈਏ ਕਿ ਦੇਸ਼ ਦੀ ਆਜ਼ਾਦੀ ਤੋਂ ਵੀ ਪਹਿਲਾਂ ਦੇ ਲੋਕ ਆਪਸ ਵਿੱਚ ਕਬੱਡੀ ਖੇਡ ਖੇਡਦੇ ਸਨ। ਕਬੱਡੀ ਖੇਡ ਦਾ ਨਾਮ ਕਬੱਡੀ ਕਿਉਂ ਪਿਆ, ਇਸ ਦੇ ਬਾਰੇ ਗੱਲ ਕਰਦੇ ਹਾਂ। ਕਬੱਡੀ ਖੇਡ ਦਾ ਨਾਮ ਕੌਡੀ ਅਤੇ ਵਾਢੀ ਨਾਂ ਦੀਆਂ ਦੋ ਗੇਮਾਂ ਨੇ। ਮਤਲਬ ਇਹ ਕਹਿ ਲਈਏ ਕਿ ਇਸ ਨੂੰ ਪੰਜਾਬੀ ਜਾਂ ਦੇਸੀ ਭਾਸ਼ਾ ਦੇ ਵਿੱਚ ਕੌਡੀ ਵੀ ਕਿਹਾ ਜਾਂਦਾ ਹੈ ਜਾਂ ਫਿਰ ਕੌਡੀ ਵਾਢੀ ਵੀ ਕਿਹਾ ਜਾਂਦਾ ਹੈ। ਕਬੱਡੀ ਨੂੰ ਹੋਰ ਬਹੁਤ ਸਾਰੇ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ, ਜਿਵੇਂ ਕਿ ਕੱਟਾ ਕਬੱਡੀ, ਗੁੰਗੀ ਕਬੱਡੀ, ਠੀਕ ਆ, ਸੁੱਚੀ ਕਬੱਡੀ, ਬੋਲੀ ਕਬੱਡੀ, ਮੁਲਤਾਨੀ ਕਬੱਡੀ, ਲਾਇਲਪੁਰੀ ਕਬੱਡੀ। ਬਹੁਤ ਸਾਰੇ ਅਲੱਗ-ਅਲੱਗ ਇਲਾਕਿਆਂ ਦੇ ਹਿਸਾਬ ਦੇ ਨਾਲ ਕਬੱਡੀ ਦੀ ਗੇਮ ਪੂਰੇ ਪੰਜਾਬ, ਲਹਿੰਦੇ ਪੰਜਾਬ, ਹਰਿਆਣੇ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਬਹੁਤ ਹੀ ਮਕਬੂਲ ਹੋ ਚੁੱਕੀ ਹੈ। ਪੁਰਾਣੇ ਸਮਿਆਂ ਦੇ ਵਿੱਚ ਕਬੱਡੀ ਦੇ ਵਿੱਚ ਜਿਹੜੇ ਵੀ ਖਿਡਾਰੀ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਸਨ, ਉਹਨਾਂ ਨੂੰ ਇਨਾਮ ਦੇ ਵਜੋਂ ਖੁਰਾਕ ਦਿੱਤੀ ਜਾਂਦੀ ਸੀ, ਜਾਂ ਫਿਰ ਕਹਿ ਲਈਏ ਉਹਨਾਂ ਨੂੰ ਦੇਸੀ ਘਿਓ ਜਾਂ ਫਿਰ ਕਹਿ ਲਈਏ ਉਹਨਾਂ ਨੂੰ ਬਦਾਮ ਵਗੈਰਾ ਦਿੱਤੇ ਜਾਂਦੇ ਸਨ। ਪਰ ਹੌਲੀ ਹੌਲੀ ਸਮੇਂ ਦੀ ਚਾਲ ਮੁਤਾਬਕ ਕਿਸੇ ਨੂੰ ਭਾਂਡੇ ਵੀ ਦਿੱਤੇ ਜਾਂਦੇ ਸਨ, ਜਾਂ ਫਿਰ ਇਹ ਕਹਿ ਲਈਏ ਕਿਸੇ ਨੂੰ ਕੌਲੀਆਂ ਦੇ ਇਨਾਮ ਦੇ ਵਿੱਚ ਦਿੱਤੀਆਂ ਜਾਂਦੀਆਂ ਹਨ। ਪਰ ਆਧੁਨਿਕ ਸਮੇਂ ਦੇ ਵਿੱਚ, ਜਿਹੜਾ ਹੁਣ ਦਾ ਸਮਾਂ ਹੈ, ਹੁਣ ਦੇ ਸਮੇਂ ਦੇ ਵਿੱਚ ਕਬੱਡੀ ਦੀ ਇੱਕ ਇੱਕ ਰੇਡ ਦੇ ਉੱਪਰ 5-5 ਲੱਖ ਰੁਪਈਆ।
ਜਿਹੜੀ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਕਬੱਡੀ ਦੀ ਖੇਡ ਦੇਖ ਰਹੇ ਹੋ, ਜੋ ਕਿ ਪੰਜਾਬ ਨਹੀਂ, ਭਾਰਤ, ਇਹ ਕਹਿ ਲਈਏ ਕਿ ਪੂਰੇ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਚੁੱਕੀ ਹੈ। ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ ਅਤੇ ਹੋਰ ਬਹੁਤ ਸਾਰੇ ਦੇਸ਼ਾਂ ਜਿਵੇਂ ਕਿ ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਸਾਰੇ ਜਗ੍ਹਾ ਤੇ ਪੰਜਾਬੀ ਗਏ ਹਨ ਅਤੇ ਪੰਜਾਬੀ ਆਪਣੇ ਨਾਲ ਜਿੱਥੇ ਵੀ ਜਾਂਦੇ ਹਨ, ਆਪਣਾ ਸੱਭਿਆਚਾਰ ਜ਼ਰੂਰ ਲੈ ਕੇ ਜਾਂਦੇ ਹਨ ਤੇ ਉਹਨਾਂ ਨੇ ਆਪਣੀ ਮਾਂ ਖੇਡ ਕਬੱਡੀ ਨੂੰ ਵੀ ਉਸ ਲੈਵਲ ਤੇ ਪਹੁੰਚਾ ਦਿੱਤਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕਬੱਡੀ ਕੌਲੀਆਂ ਚਮਚਿਆਂ ਦੇ ਇਨਾਮਾਂ ਤੋਂ ਹੁੰਦੀ ਹੋਈ ਡਾਲਰਾਂ ਦੇ ਵਿੱਚ ਪਹੁੰਚ ਚੁੱਕੀ ਹੈ। ਇਹ ਕਹਿ ਲਈਏ ਕਿ ਹੁਣ ਕਬੱਡੀ ਦੇ ਵਿੱਚ ਡਾਲਰਾਂ ਦੇ ਰੂਪ ਵਿੱਚ ਇਨਾਮੀ ਰਾਸ਼ੀ ਦਿੱਤੀ ਜਾਂਦੀ ਹੈ ਅਤੇ ਕਈ ਖਿਡਾਰੀਆਂ ਨੂੰ ਗੱਡੀਆਂ ਦੇ ਨਾਲ ਵੀ ਸਨਮਾਨ ਕੀਤਾ ਜਾਂਦਾ ਹੈ, ਕਈਆਂ ਨੂੰ ਮੋਟਰਸਾਈਕਲਾਂ ਦੇ ਨਾਲ, ਪਿੱਛੇ ਜਿਹੇ ਕਈਆਂ ਨੂੰ ਟਰੈਕਟਰਾਂ ਦੇ ਨਾਲ ਵੀ ਸਨਮਾਨ ਕੀਤਾ ਗਿਆ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਕਈ ਖਿਡਾਰੀਆਂ ਨੂੰ ਸਨਮਾਨ ਦੇ ਵਜੋਂ ਉਹਨਾਂ ਦੀ ਖੇਡ ਦੀ ਪ੍ਰਸ਼ੰਸਾ ਕਰਦੇ ਹੋਏ ਖੇਡ ਪ੍ਰਸ਼ੰਸਕਾਂ ਵੱਲੋਂ ਕੰਬਾਈਨ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ। ਕਬੱਡੀ ਦੀ ਖੇਡ ਦੇ ਜਿਹੜੀ ਕੀ ਆ, ਉਹ ਇੱਕ ਗੋਲ ਦਾਇਰੇ, ਮਤਲਬ ਇੱਕ ਗੋਲ ਚੱਕਰੀ ਗਰਾਊਂਡ ਦੇ ਵਿੱਚ ਖੇਡੀ ਜਾਂਦੀ ਹੈ, ਜਿਸ ਦਾ ਕਿ ਵਿਆਸ 22 ਮੀਟਰ ਜਾਂ ਫਿਰ ਇਹ ਕਹਿ ਲਈਏ ਕਿ 70 ਤੋਂ 72 ਫੁੱਟ ਦੇ ਕਰੀਬ ਰੱਖਿਆ ਜਾਂਦਾ ਹੈ। ਅਤੇ ਉਸ ਸਰਕਲ ਦੇ ਅੱਧ ਵਿਚਕਾਰ ਤੋਂ ਮੱਧ ਦੇ ਵਿਚਕਾਰ 'ਚ ਇੱਕ ਲਾਈਨ ਖਿੱਚ ਦਿੱਤੀ ਜਾਂਦੀ ਹੈ, ਜਿਹੜੀ ਕਿ ਦੋਨਾਂ ਟੀਮਾਂ ਨੂੰ ਅਲੱਗ-ਅਲੱਗ ਵੰਡਦੀ ਹੈ ਅਤੇ ਜਿਹੜੀਆਂ ਉਸ ਲਾਈਨ ਦੇ ਉੱਪਰ ਢੇਰੀਆਂ ਜਾਂ ਫਿਰ ਇਹ ਕਹਿ ਲਈਏ ਅੰਗਰੇਜ਼ੀ ਭਾਸ਼ਾ ਦੇ ਵਿੱਚ ਵੀ ਗੋਲ ਬਣਾਏ ਜਾਂਦੇ ਹਨ, ਜਿੱਥੋਂ ਦੀ ਕਿ ਰੇਡਰ ਨੇ ਆਪਣਾ ਪੁਆਇੰਟ ਲੈ ਕੇ ਨਿਕਲਣਾ ਹੁੰਦਾ ਹੈ, ਉਸ ਦਾ ਜਿਹੜਾ ਦਾਇਰਾ ਹੁੰਦਾ ਹੈ, ਉਹ ਲਗਭਗ 1.5 ਮੀਟਰ ਦਾ ਰੱਖਿਆ ਜਾਂਦਾ ਹੈ। ਕਬੱਡੀ ਦੀ ਗੇਮ ਦੇ ਵਿੱਚ ਇੱਕ ਟੀਮ ਦੇ ਵਿੱਚ ਅੱਠ ਖਿਡਾਰੀ ਹੁੰਦੇ ਹਨ। ਜੇ ਉਹਨਾਂ ਦੀ ਗਿਣਤੀ ਵੱਧ ਜਾਵੇ ਤਾਂ ਉਹਨਾਂ ਨੂੰ ਵਾਰੀ-ਵਾਰੀ ਆਰਾਮ ਦੇ ਕੇ ਜਾਂ ਇਹ ਕਹਿ ਲਈਏ ਕਿ ਚੇਂਜ ਕਰਕੇ ਗੇਮ ਦੇ ਵਿੱਚ ਲਿਆਂਦਾ ਜਾਂਦਾ ਹੈ। ਤੇ ਜਦੋਂ ਇੱਕ ਰੇਡਰ ਜਿਹੜਾ ਕਿ ਕਬੱਡੀ ਦੀ ਰੇਡ ਪਾਉਣ ਜਾਂਦਾ ਹੈ ਇੱਕ ਟੀਮ ਵੱਲੋਂ ਦੂਜੀ ਟੀਮ ਦੇ ਵੱਲ, ਤਾਂ ਉਸ ਨੇ ਕਿਸੇ ਵੀ ਇੱਕ ਖਿਡਾਰੀ ਨੂੰ ਟੱਚ ਕਰਕੇ ਆਪਣੇ ਪਾੜੇ ਦੇ ਵਿੱਚ ਜਾਂ ਇਹ ਕਹਿ ਲਈਏ ਕਿ ਆਪਣੀ ਕ੍ਰਾਸ ਲਾਈਨ ਨੂੰ ਕ੍ਰਾਸ ਸਿਰਫ 30 ਸੈਕਿੰਡ ਦੇ ਵਿੱਚ ਕਰਨਾ ਹੁੰਦਾ ਹੈ। ਇਹ ਕਹਿ ਲਈਏ ਕਬੱਡੀ ਦੀ ਗੇਮ ਦੀ ਇੱਕ ਰੇਡ ਦਾ ਸਮਾਂ ਸਿਰਫ 30 ਸੈਕਿੰਡ ਹੁੰਦਾ ਹੈ। ਕਬੱਡੀ ਦੀ ਗੇਮ ਦੇ ਵਿੱਚ 2010 ਦੇ ਵਿੱਚ ਇੱਕ ਬਹੁਤ ਹੀ ਵੱਡਾ ਬਦਲਾਅ ਆਇਆ। 2010 ਦੇ ਵਿੱਚ ਪੰਜਾਬ ਦੀ ਸਰਕਾਰ ਦੇ ਵੱਲੋਂ ਇੱਕ ਵਰਲਡ ਕੱਪ ਕਬੱਡੀ ਟੂਰਨਾਮੈਂਟ ਸ਼ੁਰੂ ਕੀਤਾ ਗਿਆ, ਜਿਹੜਾ ਕਿ ਅਲੱਗ-ਅਲੱਗ ਸੰਸਕਰਨਾਂ ਦੇ ਵਿੱਚ ਹਰ ਇੱਕ ਸਾਲ ਸਰਕਾਰਾਂ ਦੇ ਦੌਰਾਨ ਹੁੰਦਾ ਗਿਆ। ਇਹ ਵਰਲਡ ਕੱਪ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੀਆਂ ਗਰਾਊਂਡਾਂ ਜਾਂ ਪਿੰਡਾਂ ਦੀਆਂ ਗਰਾਊਂਡਾਂ ਦੇ ਵਿੱਚ ਖੇਡਿਆ ਗਿਆ। ਇਸ ਵਰਲਡ ਕੱਪ ਦੇ ਵਿੱਚ ਭਾਰਤ, ਪਾਕਿਸਤਾਨ, Iran, England, Canada, America ਅਤੇ ਆਸਟ੍ਰੇਲੀਆ ਦੇ ਨਾਮ ਤੇ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਖਿਡਾਰੀਆਂ ਨੂੰ ਉਹਨਾਂ ਦੀ ਰਿਹਾਇਸ਼ ਦੇ ਮੁਤਾਬਕ ਵੰਡਿਆ ਗਿਆ। ਜਾਂ ਇਹ ਕਹਿ ਲਈਏ ਵੀ ਜਿਹੜੇ ਖਿਡਾਰੀ ਆਸਟ੍ਰੇਲੀਆ ਦੇ ਵਿੱਚ ਪਰਮਾਨੈਂਟ ਪੱਕੇ ਰਹਿੰਦੇ ਸਨ, ਉਹਨਾਂ ਨੂੰ ਆਸਟ੍ਰੇਲੀਆ 'ਚ ਖਿਡਾਇਆ ਗਿਆ, ਇੰਗਲੈਂਡ ਵਾਲਿਆਂ ਨੂੰ ਇੰਗਲੈਂਡ 'ਚ, ਭਾਰਤ ਵਾਲਿਆਂ ਨੂੰ ਭਾਰਤ ਵਿੱਚ ਖਿਡਵਾਇਆ ਗਿਆ ਅਤੇ ਕਬੱਡੀ ਨੂੰ ਇੱਕ ਬਹੁਤ ਹੀ ਵੱਡੇ ਲੈਵਲ 'ਤੇ ਲੈ ਕੇ ਜਾਣ ਦੀ ਗੱਲ ਕੀਤੀ। ਕਬੱਡੀ ਵਰਲਡ ਕੱਪ ਦੀ ਤਰਜ਼ ਦੇ ਉੱਤੇ 2013 ਦੇ ਵਿੱਚ ਯੂਕੇ ਕਬੱਡੀ ਕੱਪ ਕਰਾਇਆ ਗਿਆ, ਜਿਸ ਦੇ ਵਿੱਚ ਭਾਰਤ, ਪਾਕਿਸਤਾਨ, ਕੈਨੇਡਾ, ਅਮਰੀਕਾ ਤੇ SGPC ਦੁਆਰਾ ਕਲੱਬਾਂ ਦੇ ਦੁਆਰਾ ਬਣਾਈਆਂ ਗਈਆਂ ਟੀਮਾਂ ਖੇਡੀਆਂ। 2014 ਦੇ ਵਿੱਚ ਕਬੱਡੀ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਰੋਚਕ ਪੱਖ ਆਇਆ। 2014 ਦੇ ਵਿੱਚ ਵਰਲਡ ਕਬੱਡੀ ਲੀਗ ਕਰਾਈ ਗਈ, ਜਿਸ ਦੇ ਵਿੱਚ ਭਾਰਤ, ਕੈਨੇਡਾ, ਪਾਕਿਸਤਾਨ ਅਤੇ ਅਮਰੀਕਾ ਦੇ ਖਿਡਾਰੀਆਂ ਨੂੰ ਆਪਸ ਵਿੱਚ ਵੰਡ ਕੇ IPL ਜਾਂ ਫਿਰ ਇਹ ਕਹਿ ਲਈਏ ਕਿ ਕ੍ਰਿਕਟ ਦੇ ਤਰਜ਼ ਦੇ ਉੱਤੇ ਕਬੱਡੀ ਦਾ ਟੂਰਨਾਮੈਂਟ ਲੀਗ ਦੇ ਰੂਪ ਵਿੱਚ ਕਰਾਇਆ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਸਪਾਂਸਰਾਂ ਦੇ ਵੱਲੋਂ ਆਪਣੀਆਂ ਟੀਮਾਂ ਦੇ ਖਿਡਾਰੀਆਂ ਨੂੰ ਵਧੀਆ ਮੁੱਲ ਦੇ ਨਾਲ ਖਰੀਦਿਆ ਗਿਆ ਤੇ ਉਹਨਾਂ ਨੂੰ ਖਿਡਾਇਆ ਗਿਆ। ਇਹ ਵਰਲਡ ਕਬੱਡੀ ਲੀਗ ਪਿੰਡਾਂ ਦੇ ਵਿੱਚ ਨਹੀਂ, ਸਗੋਂ ਸ਼ਹਿਰਾਂ ਦੇ ਵਿੱਚ ਬਣੇ ਹੋਏ ਸਟੇਡੀਅਮ ਦੇ ਵਿੱਚ ਕਾਰਪੇਟ ਦੇ ਉੱਪਰ ਖੇਡੀ ਗਈ। ਸੋ ਅਖੀਰ ਦੇ ਵਿੱਚ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਕਬੱਡੀ ਦੀ ਗੇਮ ਹੁਣ ਕੌਲੀਆਂ ਗਲਾਸਾਂ ਦੀ ਨਹੀਂ ਰਹੀ, ਸਗੋਂ ਇਹ ਗੱਡੀਆਂ ਕਾਰਾਂ ਨਾਲੋਂ ਉੱਪਰ ਉੱਠ ਕੇ, ਕੰਬਾਈਨਾਂ ਤੋਂ ਉੱਪਰ ਉੱਠ ਕੇ ਡਾਲਰਾਂ ਰੁਪਈਆਂ ਦੇ ਵਿੱਚ ਚਲੀ ਗਈ ਹੈ। ਅੱਜ ਕੱਲ੍ਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਲੱਗ-ਅਲੱਗ ਟੂਰਨਾਮੈਂਟ ਕਰਾਏ ਜਾਂਦੇ ਹਨ ਅਤੇ ਉਹਨਾਂ ਟੂਰਨਾਮੈਂਟਾਂ ਦੇ ਉੱਪਰ ਬਹੁਤ ਸਾਰੇ ਖਿਡਾਰੀਆਂ ਨੂੰ ਪੈਸੇ ਦਿੱਤੇ ਜਾਂਦੇ ਹਨ। ਪਰ ਕਬੱਡੀ ਦੀ ਇੰਨੀ ਮਸ਼ਹੂਰੀ ਹੋ ਚੁੱਕੀ ਆ ਕਿ ਇਸ ਦੇ ਟੂਰਨਾਮੈਂਟ 15-15, 20-20 ਲੱਖ, 50-50 ਲੱਖ, ਇਹ ਕਹਿ ਲਈਏ ਵੀ ਕਰੋੜਾਂ ਦੇ ਵਿੱਚ ਉਹਨਾਂ ਦਾ ਬਜਟ ਚਲਿਆ ਗਿਆ ਹੈ। ਪਰ ਖਿਡਾਰੀਆਂ ਦੀ ਸੋਚ ਪਤਾ ਨਹੀਂ ਕਿਉਂ ਛੋਟੀ ਹੋ ਗਈ ਹੈ। ਸਾਡੀ ਮਾਂ ਖੇਡ ਕਬੱਡੀ ਕਿਉਂ ਅੱਜ ਬਹੁਤ ਹੀ ਮਾੜੇ ਸਮੇਂ ਦੇ ਵਿੱਚ ਚੱਲ ਰਹੀ। ਸਾਡੀ ਮਾਂ ਖੇਡ ਕਬੱਡੀ ਨੂੰ ਇੱਕ ਛੇਵਾਂ ਦਰਿਆ ਆਪਣੀ ਲਪੇਟ ਦੇ ਵਿੱਚ ਲੈਣ ਲੱਗ ਗਿਆ ਹੈ। ਅੱਜ ਕੱਲ੍ਹ ਖਿਡਾਰੀ ਕੀ ਕਰਦੇ ਹਨ? ਆਪਣੀ ਖੇਡ ਨੂੰ ਹੋਰ ਸੁਨਹਿਰਾ ਦਿਖਾਉਣ ਦੇ ਲਈ ਜਾਂ ਫਿਰ ਆਪਣੀ ਖੇਡ ਦੇ ਵਿੱਚ ਚੁਸਤੀ ਦਿਖਾਉਣ ਦੇ ਲਈ ਅਲੱਗ-ਅਲੱਗ ਪ੍ਰਕਾਰ ਦੇ ਨਸ਼ੇ, ਕੁਝ ਖਿਡਾਰੀ ਟੀਕੇ ਵੀ ਲਗਾਉਂਦੇ ਹਨ। ਕਈ ਵਾਰ ਪੰਜਾਬ ਦੇ ਪਿੰਡਾਂ ਦੇ ਵਿੱਚ ਟੂਰਨਾਮੈਂਟਾਂ ਦੇ ਵਿੱਚ ਦੇਖਿਆ ਗਿਆ ਹੈ ਕਿ ਜਦੋਂ ਹੀ ਟੂਰਨਾਮੈਂਟ ਖਤਮ ਹੁੰਦਾ ਹੈ ਤਾਂ ਦੂਜੇ ਦਿਨ ਜਿੱਥੇ-ਜਿੱਥੇ ਖਿਡਾਰੀਆਂ ਦੀਆਂ ਟੀਮਾਂ ਦੀਆਂ ਗੱਡੀਆਂ ਖੜ੍ਹਦੀਆਂ ਹਨ ਜਾਂ ਉਹ ਜਾਂਦੇ ਹਨ, ਉੱਥੇ ਉਹਨਾਂ ਨੂੰ ਦਵਾਈਆਂ, ਕੈਪਸੂਲਾਂ ਦੇ ਪੱਤੇ ਜਾਂ ਫਿਰ, ਹੈ ਨਾ, ਸਰੰਜ ਦੀਆਂ ਸੂਈਆਂ ਮਿਲਦੀਆਂ ਹਨ। ਸੋ ਖਿਡਾਰੀ ਵੀਰਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਉਹਨਾਂ ਦੀ ਮਾਂ ਖੇਡ ਕਬੱਡੀ, ਜਿਹੜੀ ਕਿ ਕਿਸੇ ਟਾਈਮ ਕੌਲੀਆਂ ਅਤੇ ਗਲਾਸਾਂ ਦੇ ਇਨਾਮਾਂ ਦੇ ਵਿੱਚ ਖੇਡੀ ਜਾਂਦੀ ਸੀ, ਹੁਣ ਉਸ ਦਾ ਲੈਵਲ ਰੁਪਈਆਂ ਡਾਲਰਾਂ ਦੇ ਵਿੱਚ ਚਲਿਆ ਗਿਆ ਹੈ। ਪਰ ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਹਾਡੀ ਇਹ ਖੇਡ ਕਬੱਡੀ ਤੁਹਾਡੇ ਤੋਂ ਪਰ੍ਹਾਂ ਹੋ ਜਾਵੇ ਜਾਂ ਫਿਰ ਤੁਸੀਂ ਆਪਣੀ ਇਸ ਖੇਡ ਕਬੱਡੀ ਨੂੰ ਆਪਣੇ ਆਪ ਹੀ ਗਵਾ ਲਵੋ, ਕਿਉਂਕਿ ਜੇ ਤੁਸੀਂ ਇਸੇ ਤਰ੍ਹਾਂ ਨਸ਼ੇ ਕਰਕੇ ਖੇਡਦੇ ਰਹੇ ਤਾਂ ਪਿੰਡਾਂ ਦੇ ਵਿੱਚ ਇੰਟਰਨੈਸ਼ਨਲ ਲੈਵਲਾਂ 'ਤੇ ਟੂਰਨਾਮੈਂਟ ਹੋਣੇ ਬੰਦ ਹੋ ਜਾਣੇ ਹਨ। ਸੋ ਇਸ ਦੇ ਵਿੱਚ ਖਿਡਾਰੀਆਂ ਦਾ ਨੁਕਸਾਨ ਹੋਵੇਗਾ, ਤੁਹਾਨੂੰ ਦੇਖਣ ਵਾਲੇ ਦਰਸ਼ਕਾਂ ਦਾ ਨੁਕਸਾਨ ਹੋਵੇਗਾ।
ਸੋ ਧਿਆਨ ਦਿਓ, ਤੁਸੀਂ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਖੇਡਾਂ ਸਾਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੰਦੀਆਂ ਹਨ। ਆਓ ਆਉਣ ਵਾਲੇ ਟੂਰਨਾਮੈਂਟ 'ਤੇ ਆਪਾਂ ਨਸ਼ਾ ਰਹਿਤ ਕਬੱਡੀ ਸ਼ੁਰੂ ਕਰੀਏ ਅਤੇ ਆਉਣ ਵਾਲੇ ਕਬੱਡੀ ਦੇ ਖਿਡਾਰੀਆਂ ਨੂੰ, ਨਵੇਂ ਖਿਡਾਰੀਆਂ ਨੂੰ ਜਿਹੜੇ ਕਿ ਸਿੱਖ ਰਹੇ ਹਨ ਕਬੱਡੀ ਨੂੰ, ਜਾਂ ਜਿਨ੍ਹਾਂ ਦਾ ਇਹ ਸੁਪਨਾ ਹੈ ਕਿ ਅਸੀਂ ਵੀ ਗੱਡੀਆਂ ਅਤੇ ਕਾਰਾਂ ਜਿੱਤੀਏ ਅਤੇ ਵਧੀਆ ਇਨਾਮ ਜਿੱਤੀਏ, ਅਸੀਂ ਵੀ ਦੇਸਾਂ ਵਿਦੇਸਾਂ ਦੇ ਵਿੱਚ ਕਬੱਡੀ ਖੇਡਣ ਜਾਈਏ, ਉਹਨਾਂ ਦੇ ਭਵਿੱਖ ਨੂੰ ਜ਼ਰੂਰ ਸੰਵਾਰੀਏ ਜੀ। ਸੋ ਜ਼ਰੂਰ ਧਿਆਨ ਦੇਵੋ। ਵੀਡੀਓ ਕਿਵੇਂ ਲੱਗੀ, ਵੀਡੀਓ ਦੇ ਵਿੱਚ ਕੋਈ ਗੱਲ ਗਲਤ ਲੱਗੀ, ਕਿਸੇ ਨੂੰ ਕੋਈ ਗੱਲ ਗਲਤ ਕਹੀ ਹੋਵੇ, ਕਮੈਂਟ ਦੇ ਵਿੱਚ ਜ਼ਰੂਰ ਲਿਖ ਦੇਣਾ, ਮਾਫ ਕਰ ਦੇਣਾ। ਅਗਰ ਵੀਡੀਓ ਵਧੀਆ ਲੱਗੀ ਆ, ਸ਼ੇਅਰ ਜ਼ਰੂਰ ਕਰ ਦਿਓ। ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।